ਅੱਜ ਦੀ ਨਿਊਜ਼ ਜਿਹੜੀ ਤੁਹਾਨੂੰ ਦਿਖਾਲਣ ਜਾ ਰਹੇ ਹਾਂ, ਇਹ ਕਈ ਮਹੀਨਿਆਂ ਦੀ ਸਾਡੀ ਮਿਹਨਤ ਆ, ਉਹ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਨਿਊਜ਼ ਲੈ ਕੇ ਆਂਦੀ ਆ, ਕਿਉਂਕਿ ਲੱਖਾਂ ਹੀ ਕੁੜੀਆਂ ਗੁੰਮ ਹੋ ਜਾਂਦੀਆਂ ਨੇ ਇੰਡੀਆ ਚੋਂ, ਪੂਰੇ ਇੰਡੀਆ ਚੋਂ। ਇਹ ਕੁੜੀਆਂ ਜਾਂਦੀਆਂ ਕਿੱਥੇ ਨੇ ਗੁੰਮ ਹੋ ਕੇ? ਬਾਹਰਲੇ ਮੁਲਕਾਂ ਦੇ ਵਿੱਚ। ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਕੋਠੇ ਨੇ, ਜਿੱਥੇ ਧੰਦੇ ਚੱਲਦੇ ਨੇ, ਉੱਥੇ ਵੇਚੀਆਂ ਜਾਂਦੀਆਂ ਨੇ। ਇਹ ਕੁੜੀਆਂ ਦੇ ਵੇਚਣ ਦੇ ਲਈ ਸ਼ਾਮਲ ਉਹਨਾਂ ਦੇ ਮਾਪੇ ਵੀ ਨੇ। ਬਾਅਦ ਦੇ ਵਿੱਚ ਕਹਿ ਦਿੰਦੇ ਨੇ ਕੁੜੀ ਗੁੰਮ ਹੋ ਗਈ। ਇਹ ਕੁੜੀਆਂ ਦੀ ਉਮਰ 13 ਸਾਲ ਤੋਂ ਲੈ ਕੇ ਆ, ਜਿਹੜੀਆਂ ਕੁੜੀਆਂ ਜ਼ਿਆਦਾ ਗੁੰਮ ਹੁੰਦੀਆਂ ਨੇ। ਇਹ ਜਿਹੜੀ ਤੁਹਾਨੂੰ ਰਿਪੋਰਟ ਦੱਸ ਰਹੇ ਆ, ਇਹ ਸਰਕਾਰੀ ਰਿਪੋਰਟ ਆ, ਤੁਹਾਨੂੰ ਦਿਖਾਉਣੇ ਵੀ ਆ ਤੇ ਨਾਲ ਦੱਸਦੇ ਵੀ ਆ। ਇਹ ਕੁੜੀਆਂ ਦੇ ਪਾਸਪੋਰਟ ਕਿਵੇਂ ਬਣਦੇ ਨੇ? ਜਦ ਇਹ ਕੁੜੀਆਂ ਗੁੰਮ ਹੋ ਜਾਂਦੀਆਂ ਨੇ, ਫਿਰ ਪਾਸਪੋਰਟ ਕਿਵੇਂ ਬਣ ਜਾਂਦੇ ਨੇ? ਕਿਉਂਕਿ ਇਹ ਛੋਟੀ ਉਮਰ ਦੀਆਂ ਕੁੜੀਆਂ ਨੇ, ਇਹਨਾਂ ਦੇ ਪਾਸਪੋਰਟ ਕਿਵੇਂ ਬਣ ਜਾਂਦੇ ਨੇ? ਇਹਦੇ ਪਿੱਛੇ ਸ਼ਾਮਲ ਨੇ ਪੋਲੀਟੀਕਲ ਲੀਡਰ ਤੇ ਪੁਲਿਸ ਦੇ ਵੱਡੇ ਅਫਸਰ। ਵੱਡਾ ਧੰਦਾ ਚਲਾਇਆ ਜਾਂਦਾ ਪੂਰੇ ਭਾਰਤ ਦੇ ਵਿੱਚੋਂ, ਇਹ ਪੂਰੇ ਭਾਰਤ ਦੇ ਵਿੱਚੋਂ ਵੱਡਾ ਧੰਦਾ ਚਲਾਇਆ ਜਾਂਦਾ। ਕਾਫੀ ਮਾਵਾਂ ਵੀ ਨੇ ਜੋ ਆਪਣੀਆਂ ਕੁੜੀਆਂ ਨੂੰ ਵੇਚ ਦਿੰਦੀਆਂ ਨੇ। ਤੁਸੀਂ ਹਮੇਸ਼ਾ ਇਹ ਨਿਊਜ਼ ਤਾਂ ਸੁਣਦੇ ਹੋ, ਹਰ ਰੋਜ਼ ਦੇਖਦੇ ਹੋ ਕਿ ਮਾਂ ਨੇ ਆਪਣੀ ਬੇਟੀ ਨੂੰ ਮਾਰ ਕੇ ਧਰਤੀ 'ਚ ਦੱਬ ਦਿੱਤਾ। ਇਹ ਤਾਂ ਪੂਰੇ ਭਾਰਤ ਦੇ ਵਿੱਚੋਂ ਇਸ ਤਰ੍ਹਾਂ ਦੀ ਨਿਊਜ਼ ਤਾਂ ਹਰ ਰੋਜ਼ ਹੀ ਸਾਹਮਣੇ ਆਉਂਦੀ ਆ। ਪਰ ਜਿਹੜੀਆਂ ਇਸ ਤਰ੍ਹਾਂ ਦੀਆਂ ਡੈਣਾ ਮਾਵਾਂ ਨੇ, ਉਹ ਆਪਣੀਆਂ ਕੁੜੀਆਂ ਨੂੰ ਵੇਚ ਵੀ ਦਿੰਦੀਆਂ ਨੇ, ਕਹਿ ਦਿੰਦੀਆਂ ਨੇ ਗੁੰਮ ਹੋ ਗਈ। ਇਹਦੇ ਨਾਲ ਕੌਣ ਲੋਕ ਨੇ ਜਿਹੜੇ ਰਲੇ ਹੋਏ ਨੇ? ਉਹ ਨੇ ਪੁਲਿਸ ਵਾਲੇ ਤੇ ਪੋਲੀਟੀਕਲ ਲੀਡਰ, ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਧੰਦਾ ਨਹੀਂ ਚੱਲ ਸਕਦਾ। ਇਹ ਧੰਦਾ ਚਲਾਉਂਦੇ ਨੇ। ਕਿੰਨੇ ਹੀ TV ਚੈਨਲ ਨੇ ਜੋ ਕਿ ਇਹ ਧੰਦੇ 'ਚ ਸ਼ਾਮਲ ਨੇ, ਜਿਹੜੇ ਕੁੜੀਆਂ ਦੇ ਸ਼ੋਅ ਕਰਾਉਂਦੇ ਨੇ, ਫਿਰ ਉਹ ਕੁੜੀਆਂ ਨੂੰ ਵਿਦੇਸ਼ਾਂ 'ਚ ਵੇਚ ਦਿੰਦੇ ਨੇ। ਇਹ ਜਿਹੜਾ ਧੰਦਾ ਚੱਲਦਾ, ਇਹ ਬੜਾ ਜੋਰਾਂ ਸ਼ੋਰਾਂ ਦੇ ਨਾਲ ਭਾਰਤ ਦੇ ਵਿੱਚ ਚੱਲਦਾ। ਹਰ ਸਾਲ ਕੁੜੀਆਂ ਲੱਖਾਂ ਹੀ ਗੁੰਮ ਹੁੰਦੀਆਂ ਨੇ, ਲੱਖਾਂ ਹੀ। ਕੋਈ ਵੀ ਨਿਊਜ਼ ਵਾਲਾ ਇਹ ਤੇ ਸਰਚ ਕਰ ਸਕਦਾ, ਇਨਕੁਆਰੀ ਕਰ ਸਕਦਾ, ਸਾਰਾ ਸੱਚ ਤੁਹਾਡੇ ਸਾਹਮਣੇ ਆ ਜਾਊਗਾ। ਅੱਜ ਦੁੱਖ ਦੀ ਗੱਲ ਇਹ ਆ ਕਿ ਲੋਕਾਂ ਨੇ ਕਿਸ ਤਰੀਕੇ ਦਾ ਧੰਦਾ ਬਣਾ ਲਿਆ। ਕਿੰਨੇ ਗਰਕ ਚੁੱਕੇ ਨੇ ਜਿਹੜੇ ਇਸ ਤਰ੍ਹਾਂ ਦੇ ਬੁਰੇ ਕੰਮ ਕਰਦੇ ਨੇ, ਉਹ ਲੋਕ ਕਿੰਨੇ ਗਰਕ ਚੁੱਕੇ ਨੇ, ਕਿੰਨੇ ਡੁੱਬ ਚੁੱਕੇ ਨੇ। ਦੇਖਣ ਤੋਂ ਕੁਝ ਹੋਰ ਲੱਗਦੇ ਨੇ ਤੇ ਅੰਦਰੋਂ ਪਾਪੀ ਕੁਝ ਹੋਰ ਨੇ।
ਇੰਡੀਆ ਦੇ ਪੋਲੀਟੀਕਲ ਲੀਡਰ ਹੋਣ, ਪੰਜਾਬ ਪੁਲਿਸ ਵਾਲੇ ਹੋਣ ਜਾਂ ਹੋਰ ਜਿਨ੍ਹਾਂ ਕੋਲੇ ਪੈਸਾ ਹੈਗਾ, ਉਹ ਆਪਣੇ ਬੱਚੇ ਨੂੰ ਇੰਡੀਆ ਦੇ ਵਿੱਚ ਰੱਖਣਾ ਨਹੀਂ ਚਾਹੁੰਦਾ। ਅੱਜ ਦੇ ਇਹ ਹਾਲਾਤ ਨੇ। ਉਹ ਅਮਰੀਕਾ, ਕੈਨੇਡਾ, ਵਿਦੇਸ਼ਾਂ ਦੇ ਵਿੱਚ ਕਿਉਂ ਭੇਜਦੇ ਨੇ? ਇਸੇ ਗੱਲਾਂ ਤੋਂ ਡਰਦੇ ਹੋਏ ਕਿ ਸਾਡੇ ਬੱਚਿਆਂ ਦੀ ਜ਼ਿੰਦਗੀ ਵਧੀਆ ਬਣ ਜੂਗੀ, ਉਹਨਾਂ ਨੂੰ ਬਾਹਰ ਭੇਜ ਦਿੰਦੇ ਆ, ਕਿਉਂਕਿ ਇੰਡੀਆ ਦੇ ਵਿੱਚ ਤਾਂ ਆਹ ਕੁਛ ਹੋ ਰਿਹਾ, ਤੁਹਾਨੂੰ ਪਤਾ। ਹੁਣ ਗੱਲ ਅੱਜ ਜਿਹੜੀ ਕਰੀਏ ਤਾਂ ਪ੍ਰੀਤ ਸੈਣੀ ਦੀ ਬੇਟੀ ਦੀ, ਉਹਦੀ ਜਾਨ ਖਤਰੇ 'ਚ ਆ, ਕਿਉਂਕਿ ਪ੍ਰੀਤ ਸੈਣੀ ਦੀ ਭੈਣ ਨੇ ਸਾਨੂੰ, ਪ੍ਰੀਤ ਸੈਣੀ ਦੀ ਭੈਣ ਨੇ ਇੱਕ ਚਿੱਠੀ ਲਿਖੀ, ਉਹ ਤੁਹਾਨੂੰ ਦਿਖਾ ਰਹੇ ਆ TV ਦੀ ਸਕਰੀਨ ਤੇ, ਦੇਖ ਲਓ। ਉਹਨੇ ਕਿਹਾ ਕਿ ਮੈਂ ਪ੍ਰੀਤ ਸੈਣੀ ਦੀ ਬੇਟੀ ਨੂੰ ਅਮਰੀਕਾ ਲੈ ਕੇ ਆਉਣਾ ਚਾਹੁੰਦੀ ਆ, ਤੁਸੀਂ ਸਾਡੀ ਮਦਦ ਕਰੋ। ਉਹਨੇ ਜੋ ਵੀ ਚਿੱਠੀ 'ਚ ਲਿਖਿਆ ਉਹ ਤੁਸੀਂ ਪੜ੍ਹ ਲੈਣਾ, TV ਦੀ ਸਕਰੀਨ ਤੇ ਆ, ਉਹ ਅਸੀਂ ਕਮੈਂਟਾਂ ਵਿੱਚ ਵੀ ਪਾ ਦੇਵਾਂਗੇ, ਉੱਥੇ ਤੁਸੀਂ ਪੜ੍ਹ ਲਿਓ। ਜਦੋਂ ਉਹਨੇ ਸਾਨੂੰ ਕਿਹਾ, ਉਹਨੇ ਕਿਹਾ ਕਿ ਤੁਸੀਂ ਪ੍ਰੀਤ ਸੈਣੀ ਦੀ ਘਰਵਾਲੀ ਨਾਲ ਗੱਲ ਕਰੋ। ਅਸੀਂ ਜਦੋਂ ਪ੍ਰੀਤ ਸੈਣੀ ਦੀ ਘਰਵਾਲੀ ਨੂੰ ਫੋਨ ਲਾਇਆ, ਉਹ ਸਾਨੂੰ ਅੱਗਿਓਂ ਗਾਲਾਂ ਕੱਢਣ ਲੱਗੀ। ਉਹ ਸਾਰਾ ਕੁਛ ਰਿਕਾਰਡ ਆ ਸਾਡੇ ਕੋਲੇ, ਜੋ ਵੀ ਗੱਲਬਾਤ ਉਹਦੇ ਨਾਲ ਹੋਈ। ਹੁਣ ਪ੍ਰੀਤ ਸੈਣੀ ਦੀ ਭੈਣ ਇਹ ਕਹਿੰਦੀ ਆ ਕਿ ਪਹਿਲਾਂ ਪ੍ਰੀਤ ਸੈਣੀ ਦੀ ਘਰਵਾਲੀ ਮੰਨ ਗਈ ਸੀ ਕਿ ਮੈਂ ਕੁੜੀ ਨੂੰ ਅਮਰੀਕਾ ਭੇਜ ਦਿੰਨੀ ਆ, ਅਸੀਂ ਪੇਪਰ ਵੀ ਸਾਰੇ ਤਿਆਰ ਕਰਕੇ ਐਮਬੈਸੀ ਦੇ ਵਿੱਚ ਭੇਜ ਦਿੱਤੇ। ਉੱਥੇ ਪ੍ਰੀਤ ਸੈਣੀ ਦੇ ਮਾਂ-ਪਿਓ ਵੀ ਬੈਠੇ ਹਨ ਕੁੜੀ ਨੂੰ ਲਿਆਉਣ ਦੇ ਲਈ। ਉਹ ਤੋਂ ਬਾਅਦ ਸਹੋਤਾ ਤੇ ਸੱਜਣ ਇਹ ਦੋਨੇ ਜਾਂਦੇ ਨੇ ਪ੍ਰੀਤ ਸੈਣੀ ਦੀ ਘਰ ਵਾਲੀ ਕੋਲੇ, ਉਹਨੂੰ ਡਰਾਉਂਦੇ ਨੇ, ਕੀ ਕੁਛ ਕਹਿੰਦੇ ਨੇ ਇਹ ਤਾਂ ਇਹਨਾਂ ਨੂੰ ਪਤਾ ਹੋਊਗਾ, ਸਹੋਤੇ ਨੂੰ ਤੇ ਸੱਜਣ ਨੂੰ। ਇਹਨਾਂ ਨੇ ਜਦੋਂ ਉਹਨੂੰ ਕਿਹਾ ਕਿ ਕੁੜੀ ਨਹੀਂ ਭੇਜਣੀ ਤਾਂ ਉਹਨੇ ਵੀ ਅੱਗੋਂ ਜਵਾਬ ਦੇ ਦਿੱਤਾ ਕਿ ਹੁਣ ਨਹੀਂ ਮੈਂ ਕੁੜੀ ਭੇਜਦੀ, ਚਾਹੇ ਕੁਛ ਵੀ ਹੋ ਜਾਵੇ। ਇਹਨਾਂ ਦੀ ਕੀ ਗੱਲਬਾਤ ਹੋਈ ਆ ਪ੍ਰੀਤ ਸੈਣੀ ਦੀ ਘਰਵਾਲੀ ਨਾਲ, ਇਹ ਤਾਂ ਇਹਨਾਂ ਨੂੰ ਪਤਾ, ਪਰ ਉਹ ਜਵਾਬ ਦੇਗੀ। ਪ੍ਰੀਤ ਸੈਣੀ ਦੀ ਭੈਣ ਇਹ ਕਹਿ ਰਹੀ ਆ ਕਿ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਇਹ ਤਾਂ ਆਪਣੇ ਆਪ ਨੂੰ ਗੁਰਸਿੱਖ ਕਹਾਉਂਦੇ ਨੇ। ਇਹਨਾਂ ਨੇ ਪ੍ਰੀਤ ਸੈਣੀ ਦਾ ਘਰ ਬਰਬਾਦ ਕਰਨ ਲਈ ਕਿਉਂ ਸੋਚ ਲਿਆ? ਇਹਨਾਂ ਨੂੰ ਕਿੱਥੋਂ ਪੈਸੇ ਮਿਲੇ ਨੇ?
ਇਹ ਘਰ ਬਰਬਾਦ ਕਰਨ ਦੇ ਲਈ, ਕਿਉਂਕਿ ਜਿਹੜਾ ਸਹੋਤਾ ਉਹਦਾ ਆਪਣਾ ਮੁੰਡਾ ਤਾਂ ਬਾਹਰ ਆ, ਉਹਨੇ ਬਾਹਰ ਭੇਜਿਆ। ਹੁਣ ਪ੍ਰੀਤ ਸੈਣੀ ਦੀ ਬੇਟੀ ਨੂੰ ਇਹ ਰੋਕ ਰਿਹਾ ਕਿ ਬਾਹਰ ਨਾ ਜਾਵੇ, ਹੁਣ ਸੱਜਣ ਵੀ ਰੋਕ ਰਿਹਾ। ਹੁਣ ਸੱਜਣ ਦੀ ਜੇ ਗੱਲ ਕਰੀਏ, ਇਹ ਤੁਸੀਂ ਦੇਖਦੇ ਹੋ ਕਿ ਉਹ ਆਪਣੇ ਚੈਨਲ ਤੇ ਕਿੰਨੀਆਂ ਵਧੀਆ ਵੀਡੀਓ ਪਾਉਂਦਾ, ਸਿੱਖ ਇਤਿਹਾਸ, ਸਿੱਖ ਇਤਿਹਾਸ, ਸਿੱਖ ਇਤਿਹਾਸ। ਵੈਸੇ ਤਾਂ ਸਿੱਖ ਇਤਿਹਾਸ ਤੋਂ ਬਹੁਤ ਕਰੋੜਾਂ ਕੋਹਾਂ ਦੂਰ ਆ, ਕਿਉਂਕਿ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਦਾ, ਨਾ ਇਹ ਨਿਸ਼ਾਨ ਸਾਹਿਬ ਦੀ ਗੱਲ ਕਰਦਾ। ਗਧੇ ਨੂੰ ਬਾਪੂ ਕਹਿਣ ਵਾਲਾ ਇਹ ਬੰਦਾ, ਕਿਉਂਕਿ ਬ੍ਰਿਟਿਸ਼ ਹਕੂਮਤ ਦੇ ਲੋਗੋ ਨੂੰ ਬਾਪੂ ਦੱਸਦਾ, ਇਹ ਆਪਦੇ ਬਾਪੂ ਨੂੰ ਭੁੱਲ ਗਿਆ। ਕਿਉਂਕਿ ਜਦੋਂ ਤੁਸੀਂ ਆਪਣੇ ਪਿਓ ਨੂੰ ਹੀ ਭੁੱਲ ਜਾਵੋਗੇ, ਫਿਰ ਇਦਾਂ ਦੀਆਂ ਗੰਦੀਆਂ ਕਰਤੂਤਾਂ ਹੀ ਕਰੋਗੇ। ਇਹ ਉਹੀ ਗੰਦੀਆਂ ਕਰਤੂਤਾਂ ਕਰ ਰਿਹਾ, ਤੁਹਾਡੇ ਸਾਹਮਣੇ ਨੇ। ਹੁਣ ਜੇ ਤੁਸੀਂ ਪ੍ਰੀਤ ਸੈਣੀ ਦੇ ਹਮਾਇਤੀ ਹੋ, ਨਿਊਜ਼ ਸੁਣਦੇ ਹੋ, ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਇਹ ਕਰਦੇ ਆ ਕਿ ਪ੍ਰੀਤ ਸੈਣੀ ਦੀ ਘਰ ਵਾਲੀ ਨੂੰ ਸਮਝਾਇਆ ਜਾਵੇ ਕਿ ਭਾਈ ਤੂੰ ਇਹ ਕੁੜੀ ਨੂੰ ਅਮਰੀਕਾ ਭੇਜ ਦੇ, ਇਹਦੀ ਜ਼ਿੰਦਗੀ ਵਧੀਆ ਨਿੰਗ ਜੂਗੀ, ਬਹੁਤ ਵਧੀਆ ਜ਼ਿੰਦਗੀ ਇਹਦੀ ਬਣ ਜੂਗੀ, ਇਹਦੀ ਜ਼ਿੰਦਗੀ 'ਚ ਰੋੜਾ ਨਾ ਬਣ, ਮਾਂ ਬਣ, ਡੈਣ ਨਾ ਬਣ। ਇਹ ਗੱਲ ਸਮਝਾ ਸਕਦੇ ਨੇ ਲੋਕ, ਇਹ ਗੱਲ ਸਮਝਾ ਸਕਦੇ ਨੇ ਪ੍ਰੀਤ ਸੈਣੀ ਦੇ ਹਮਾਇਤੀ। ਪ੍ਰੀਤ ਸੈਣੀ ਦੇ ਹਮਾਇਤੀਆਂ ਦੀ ਗੱਲ ਕਰਦਾ, ਸੱਜਣ ਵਰਗੇ ਨਹੀਂ ਗੱਲ ਕਰਦਾ, ਸੱਜਣ ਵਰਗੇ ਜਾਂ ਸਹੋਤੇ ਵਰਗਿਆਂ ਦੀ, ਜਿਹੜੇ ਸੱਚਮੁੱਚ ਨੇ, ਜਿਹੜੇ ਦਿਲੋਂ ਪਿਆਰ ਕਰਦੇ ਸੀ ਪ੍ਰੀਤ ਸੈਣੀ ਨੂੰ, ਕਿਉਂਕਿ ਪ੍ਰੀਤ ਸੈਣੀ ਨੇ ਪੰਥ ਦੇ ਬਹੁਤ ਵੱਡੇ ਵੱਡੇ ਕਾਰਜ ਕੀਤੇ ਨੇ ਜੋ ਕਿਸੇ ਨੇ ਨਹੀਂ ਕੀਤੇ। ਤਦ ਕਰਕੇ ਹੀ ਉਹਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪੈ ਗਿਆ। ਜ਼ਹਿਰ ਦੇ ਦਿੱਤੀ ਸ਼੍ਰੋਮਣੀ ਕਮੇਟੀ ਵਾਲੇ ਗੁੰਡਿਆਂ ਨੇ, ਦਵਾ ਦਿੱਤੀ ਉਹਦੇ ਆਪਣਿਆਂ ਤੋਂ ਹੀ। ਪਰ ਅੱਜ ਸਾਨੂੰ ਪ੍ਰੀਤ ਸੈਣੀ ਦੀ ਬੇਟੀ ਨੂੰ ਬਚਾਉਣ ਦੀ ਲੋੜ ਆ, ਉਹਨੂੰ ਅਮਰੀਕਾ ਪਹੁੰਚਾਉਣ ਦੀ ਲੋੜ ਆ ਕਿ ਉਹਦੀ ਜਾਨ ਬਚ ਜਾਵੇ। ਇਹ ਹੁਣ ਸੰਗਤੇ ਤੁਹਾਡੇ ਵੱਸ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਰਿਕਾਰਡ ਕਰਕੇ ਉਹਦੀ ਭੈਣ ਦੀ ਆਡੀਓ ਵੀ ਸੁਣਾਵਾਂਗੇ, ਉਹ ਵੀ ਤੁਸੀਂ ਸੁਣ ਲੈਣਾ। ਹੁਣ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਸੰਗਤੇ, ਉਹਦੀ ਘਰ ਵਾਲੀ ਨੂੰ ਸਮਝਾਵੋ ਕਿ ਤੂੰ ਮਾਂ ਬਣ, ਉਹਦੀ ਜ਼ਿੰਦਗੀ ਬਾਰੇ ਅੱਗੇ ਵਧੀਆ ਸੋਚ, ਉਹਦੀ ਜ਼ਿੰਦਗੀ ਬਰਬਾਦ ਕਰਨ ਬਾਰੇ ਨਾ ਸੋਚ। ਇਹ ਹੁਣ ਸੰਗਤੇ ਤੁਸੀਂ ਸਮਝਾਉਣਾ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।